ਤਾਰੀਫ ਕਰਦੇ ਨਾ ਕਵੀ ਸੰਤੋਖ ਸਿੰਘ ਸਾਹਿਬ ਦੀ, ਪੂਰੀ ਦੁਨੀਆ 'ਚ ਪ੍ਰਵੇਸ਼ ਕਰ ਜਾਂਦੇ। ਮਹਾਰਾਜ ਨੂੰ ਕਹਿੰਦੇ ਨੇ ਕਿ ਦਸਵੇਂ ਪਾਤਸ਼ਾਹ ਮਹਾਰਾਜ ਸ਼ੇਰ ਨੇ ਕਿ ਬੱਬਰ ਸ਼ੇਰ ਨੇ ਕਿ ਕਿਹੜੀ ਸ਼ੇਰ ਨੇ ਕਿ ਸਾਰਦੂਲ ਸ਼ੇਰ ਨੇ? ਪ੍ਰਕਿਰਤੀ ਦੀ ਗੋਦ ਵਿੱਚ ਮਾਤਰ ਦੋ ਐਸੇ ਪ੍ਰਾਣਾਧਾਰੀ ਜੀਵ ਨੇ, ਇੱਕ ਮੁਰਗਾਬੀ ਅਰਥਾਤ ਮੁਰਗਾਈ, ਇੱਕ ਸ਼ੇਰ ਜੋ ਪਾਣੀ ਦੇ ਉਲਟੇ ਵਹਾਅ ਨੂੰ ਜਾਂਦਾ। ਗੁਰਬਾਣੀ ਦੇ ਵਿੱਚ ਮੁਰਗਾਬੀ ਅਥਵਾ ਮੁਰਗਾਈ ਬ੍ਰਹਮ ਗਿਆਨ ਦਾ ਪ੍ਰਤੀਕ ਹੈ। ਮੁਰਗਾਈ ਨੈ ਸਾਣੇ, ਜਿਉ ਮੁਰਗਾਈ ਪੰਖ ਨਾ ਭੀਜੈ। ਔਰ ਸ਼ੇਰ
ਬ੍ਰਹਮਾ।
ਮਰਨ ਮੁਨਸਾ ਸੂਰਿਆਂ ਹੱਕ ਦੀ, ਮਹਾਰਾਜ ਜੀ ਨੇ ਆਖਿਆ, ਜੋ ਹੋਏ ਮਰਨ ਜਾਂ ਮਰੇ ਪ੍ਰਵਾਨ, ਜੋ ਦੋ ਤੁਕਾਂ ਨੇ। ਛੰਦ ਦੀ ਮਰਜ਼ਾਦਾ ਹੁੰਦੀ, ਜੋ ਪਹਿਲੀ ਤੁਕ ਆਖੀ ਹੁੰਦੀ ਉਹ ਅਖੀਰ ਚ ਆਖੀ ਹੁੰਦੀ।
ਜਾਂਦਾ ਨਹੀਂ।
ਸਾਰੇ ਵਿਦਵਾਨ ਬੈਠੇ, ਮੈਂ ਤੁਕਾਂ ਨਹੀਂ ਪੜ੍ਹ ਰਿਹਾ। ਸਾਧ ਸੰਗਤ ਜੀ, ਜੇ ਅਸੀਂ ਅੱਜ ਵੀ ਬਾਗੀਆਂ ਨੂੰ ਚੇਤੇ ਕਰ ਰਹੇ ਹਾਂ, ਉਹਨਾਂ ਦੀਆਂ ਬਰਸੀਆਂ ਮਨਾ ਰਹੇ ਹਾਂ, ਕੀ ਖਾਲਸੇ, ਕੀ ਹਿੰਦੂ, ਕੀ ਮੁਸਲਮਾਨ, ਜਿਵੇਂ ਗਿਆਨੀ ਜੀ ਨੇ ਫਰਮਾਇਆ, ਇਹਦਾ ਮਤਲਬ ਇਹ ਹੈ ਕਿ ਪੰਜਾਬ ਦੀ ਮਿੱਟੀ ਚੋਂ ਬਗਾਵਤ ਨਹੀਂ ਮਰੀ।
ਹਾਂਜੀ। ਚੱਲ ਜਾਂਦੇ।
ਇਸ ਮਿੱਟੀ ਵਿੱਚੋਂ ਬਗਾਵਤ ਦੀ ਖੁਸ਼ਬੋਈ ਆਉਂਦੀ ਹੈ, ਇਹਦੀਆਂ ਹਵਾਵਾਂ ਵਿੱਚੋਂ ਬਗਾਵਤ ਦੀ ਸਮੈਲ ਆਉਂਦੀ ਹੈ।
ਚਲੋ ਭਰਾ ਨੂੰ ਕਹਿ ਚਲੋ। ਅਭੀ
ਜੇ ਅਸੀਂ ਅੱਜ ਬਾਗੀਆਂ ਨੂੰ ਚੇਤੇ ਕਰਦੇ ਹਾਂ, ਭਾਵੇਂ ਕਿ ਸਮਾਗਮ ਦੇ ਵਿੱਚ ਪਾਣੀ ਦੇ ਉਲਟੇ ਵਹਾਅ ਨੂੰ ਜਾਂਦਾ, ਜਿਸ ਪਾਸਿਓਂ ਪਾਣੀ ਆ ਰਿਹਾ ਠੀਕ ਉਹਦੇ ਉਲਟੇ ਵਹਾਅ ਨੂੰ ਜਾਂਦਾ।
ਦੀ ਫੋਟੋ ਰਹਿ ਹੀ ਜਾਣੀ ਸੀ ਯਾਰ।
ਜਾਨਵਰਾਂ ਚੋਂ ਮਾਤਰ ਸ਼ੇਰ ਔਰ ਪੰਛੀਆਂ ਦੇ ਵਿੱਚੋਂ ਮਾਤਰ।
ਕੰਮ ਇਹੋ ਜਿਹਾ ਜਿਹਦੇ ਨਾਲ ਤੇਰੀ ਤੈਨੂੰ ਕੋਈ ਆਮਦਨੀ ਆਵੇ ਤੇ ਜੇ ਤੂੰ ਕਰਨੇ ਆ।